ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਗੁਰਪ੍ਰਵੇਸ਼ ਅਸੀਂ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਤੋਂ ਪਹਿਲੇ ਦਿਨ ਤੋਂ ਸਾਰੇ ਪਾਮਰਸ ਤੇ ਟੈਲੇਵਾਲ ਸਾਹਿਬ ਜੀ ਦਾ ਖਿਆਲ ਰੱਖ ਰਿਆ ਅਸੀਂ 50 ਡਾਕਟਰਾਂ ਦੀ ਟੀਮ ਡਾਕਟਰ ਟੈਲੇਵਾਲ ਸਾਹਿਬ ਜੀ ਦੇ ਰੋਜ਼ ਅਪਡੇਟ ਦੇ ਰਹੀ ਵੀਡੀਓ ਕਾਨਫਰੈਂਸ ਰਹੀ ਸਾਰੀ ਡਿਸਕਸ਼ਨ ਕਰਦੇ ਹਾਂ ਸਾਰੇ ਸਪੈਸ਼ਲਿਸਟਸ ਇਨਕਲੂਡਡ ਹੁੰਦੇ ਨੇ ਜਿਵੇਂ ਜਦੋਂ ਮੈਂ ਤੁਹਾਨੂੰ ਅਪਡੇਟ ਦਵਾ ਤਾਂ ਉਹਨਾਂ ਦੀ ਰਾਤ ਕਾਫੀ ਆਫੀ ਬੀਤੀ ਇੱਕ ਲਾਈਟ ਇਮਬੈਲੈਂਸ ਕਰਕੇ ਤੇ ਸਟਾਰਵੇਸ਼ਨ ਕਰਕੇ ਉਹਨਾਂ ਦੀ ਨੀਂਦ ਦੀ ਬਹੁਤ ਡਿਸਟਰਬੈਂਸ ਰਹੀ ਬਿਲਕੁਲ ਸੌਣੀ ਸਕੇ ਉਸ ਵੇਲੇ ਤੱਕ ਦੂਸਰੀ ਗੱਲ ਉਹਨਾਂ ਦੇ ਸੀਰੀ ਚ ਕਾਫੀ ਕਿੜਲ ਪੈ ਰਹੇ ਸੀ ਬਹੁਤ ਬੇਚੈਨੀ ਨਾਲ ਉਹਨਾਂ ਨੇ ਰਾਤ ਕੱਤੀ ਜੇ ਮੈਂ ਚੈੱਕ ਕਰਨ ਦੀ ਗੱਲ ਕਰਾਂ ਤਾਂ ਉਹਨਾਂ ਨੇ ਜਦੋਂ ਐਗਜ਼ਾਮੀਨੇਸ਼ਨ ਕੀਤੀ ਆ ਜੇ ਵੀਕਨੈਸ ਕਾਫੀ ਜ਼ਿਆਦਾ ਪ੍ਰੋਮਿਨੈਂਟ ਸੀਗੀ ਜੇ ਉਹਨਾਂ ਦੀ ਮੈਂ ਪਹਿਲਾਂ ਦੇਖਣ ਨੂੰ ਅੱਖਾਂ ਵੀ ਥੱਲੇ ਕਰ ਰਿਹਾ ਸੀਗਾ ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਉਹ ਕਰ ਪਾ ਰਹੇ ਦੂਸਰਾ ਉਹਨਾਂ ਦਾ ਬੀਪੀ ਕੱਲ੍ਹ ਨਾਲੋਂ 10 ਪੁਆਇੰਟ ਥੱਲੇ ਸੀਗਾ ਬੀਪੀ ਕੱਲ੍ਹ ਤੋਂ ਜੇ ਸਾਡੀ ਮਾਨੀਟਰਿੰਗ 6-6 ਘੰਟੇ ਬਾਅਦ 24 ਘੰਟੇ ਚੱਲ ਰਹੀ ਹੈ ਉਹਨਾਂ ਦੀ ਤਾਂ ਬੀਪੀ ਵੀ ਕਾਫੀ ਫਲਕਚੂਏਟ ਕਰ ਰਿਹਾ ਸੀਗਾ ਤੇ ਜੇ ਲੈਬ ਸੀ ਗੱਲ ਕਰੀਏ ਇਸ ਤੋਂ ਬਾਅਦ ਤਾਂ ਉਹਨਾਂ ਦੇ ਐਲ ਐਫ ਟੀਜ਼ ਕਾਫੀ ਫਲਕਚੂਏਟ ਕਰ ਰਹੇ ਨੇ ਜੀ ਐਫ ਟੀ ਵਧਿਆ ਹੋਇਆ ਹੈ ਨਾਈਟ੍ਰੋਨ ਵਧਿਆ ਹੋਇਆ ਹੈ ਕਿਟੋਨ ਬਾਡੀਜ਼ ਕਾਫੀ ਉੱਤੇ ਨੇ ਇਲੈਕਟ੍ਰੋਲਾਈਟ ਇੰਬੈਲੈਂਸ ਹੋਇਆ ਹੋਇਆ ਹੈ ਜਿਸ ਕਰਕੇ ਸਾਨੂੰ ਬਹੁਤ ਡਰ ਰਹਿਣਾ ਉਹਨਾਂ ਦੇ ਆਰਗਨ ਫੇਲਅਰ ਦਾ ਕੋਈ ਵੀ ਆਰਗਨ ਕਿਸੇ ਵੀ ਨਹੀਂ ਕਿਸੇ ਵੀ ਟਾਈਮ ਕੋਈ ਵੀ ਆਰਗਨ ਫੇਲ ਹੋ ਸਕਦਾ ਹੈ ਜਿਸ ਜਦੋਂ ਵੀ ਇਹ ਆਰਗਨ ਜੇ ਕਦੇ ਫੇਲ ਹੋਇਆ ਤਾਂ ਸਾਨੂੰ ਟਾਈਮ ਨਹੀਂ ਸ਼会ਗਾ ਇੱਕ ਮੈਂ ਤੁਹਾਨੂੰ ਇੱਕ ਗੱਲ ਕਰਨੀ ਚਾਹਾਂਗਾ ਜਿਸ ਨਾਲ ਸਾਰਿਆਂ ਦੇ ਮਨਾਂ ਚ ਹੈ ਸਵਾਲ ਹੋਏਗਾ ਕਿ ਕੋਈ ਵੀ ਇਨਸਾਨ ਬਿਨਾ ਖਾਦੇ ਕਿੰਨੇ ਦਿਨ ਟਿਕ ਸਕਦਾ ਹੈ ਮੈਂ ਤੁਹਾਨੂੰ ਇੱਕ ਡੈਫੀਨੇਟ ਨੰਬਰ ਤਾਂ ਨਹੀਂ ਦੇ ਸਕਦਾ ਪਰ ਇਹ ਜ਼ਰੂਰ ਦੱਸ ਸਕਦਾ ਹਾਂ ਵੀ ਇਹ ਕਿਸ ਚੀਜ਼ ਤੇ ਡਿਪੈਂਡ ਕਰਦਾ ਹੈ ਸਭ ਤੋਂ ਪਹਿਲੀ ਗੱਲ ਕਿ ਉਹਨਾਂ ਦੇ ਜਦੋਂ ਬੰਦਾ ਸ਼ੁਰੂ ਕਰਦਾ ਕੋਖੜਤਾ ਉਦੋਂ ਉਹਦੀ ਸਰੀਰ ਦੀ ਕੀ ਸਥਿਤੀ ਹੁੰਦੀ ਹੈ ਉਹਦੀ ਫੈਟ ਕਿੰਨੀ ਹੁੰਦੀ ਹੈ ਦੂਸਰੇ ਨੰਬਰ ਤੇ ਉਹਦਾ ਮੈਟਾਬੋਲਿਜ਼ਮ ਕਿੱਦਾਂ ਦਾ ਹੁੰਦਾ ਹੈ ਤੀਸਰੇ ਨੰਬਰ ਤੇ ਉਹਨਾਂ ਦੀ ਵਿਲ ਪਾਵਰ ਕਿੱਦਾਂ ਦੀ ਹੈ ਕਿ ਜੇ ਮੈਂ ਧੰਨਵਾਦ ਸਾਹਿਬ ਜੀ ਦੀ ਗੱਲ ਕਰਾਂ ਤਾਂ ਉਹਨਾਂ ਦੀ ਵਿਲ ਪਾਵਰ ਬਹੁਤ ਹੀ ਜ਼ਿਆਦਾ ਜੋ ਤਾਂ ਪਹਿਲੇ ਦਿਨ ਉਹਨਾਂ ਨੂੰ ਹਾਈ ਸੋਸਾਇਟੀ ਹਾਈ ਬਲੱਡ ਪ੍ਰੈਸ਼ਰ ਕਰਕੇ ਖਾਮੋਰੀ ਮੇਹਰਾ ਆ ਗਿਆ ਸੀਗਾ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਤਾਂ ਅਸੀਂ ਬਾਹਰ ਉਹਨਾਂ ਨੂੰ ਚੈੱਕਅਪ ਲਈ ਲੈ ਕੇ ਆਏ ਸੀਗੇ ਤਾਂ ਮੈਂ ਉਹਨਾਂ ਨੂੰ ਪੁੱਛਿਆ ਕਿ ਬੀਬੀ ਤੁਹਾਡਾ ਇੰਨਾ ਥਲੇ ਡਿੱਗਿਆ ਆ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਉਹਨਾਂ ਨੇ ਮੈਨੂੰ ਇੱਕੋ ਜਵਾਬ ਦਿੱਤਾ ਕਿ ਮੈਂ ਬਿਲਕੁਲ ਠੀਕ ਹਾਂ ਮੈਂ ਜਦੋਂ ਦੁਬਾਰਾ ਉਹਨੂੰ ਅੰਦਰ ਲੈ ਕੇ ਗਿਆ ਤਾਂ ਮੈਨੂੰ ਦੁਬਾਰਾ ਬਚਿਆ ਬਾਪੂ ਜੀ ਜਦੋਂ ਬਾਹਰ ਅਸੀਂ ਬੈਠੇ ਸੀਗੇ ਤੁਹਾਡਾ ਬੀਬੀ ਦੇਖਿਆ ਸੀ ਤੁਹਾਨੂੰ ਕੁਝ ਮਹਿਸੂਸ ਹੋਇਆ ਸੀ ਉਹਨੇ ਮੈਨੂੰ ਉਸ ਵਕਤ ਦੱਸਿਆ ਕਿ ਮੇਰੇ ਅੱਖਾਂ ਮੂਰੇ ਹਨੇਰਾ ਆ ਗਿਆ ਸੀਗਾ ਪਰ ਉਹਨੇ ਇੱਕ ਵਾਰੀ ਵੀ ਜ਼ਾਹਰ ਨਹੀਂ ਕਿਸੇ ਨੂੰ ਫਿਕਰ ਚ ਨਹੀਂ ਆਉਣ ਦਿੱਤਾ ਬਾਹਰ ਬੈਠਿਆਂ ਨੂੰ ਕਿ ਕੋਈ ਮੇਰੀ ਸਿਹਤ ਦਾ ਫਿਕਰ ਵੀ ਕਰੇ ਤਾਂ ਉਹਨਾਂ ਦੀ ਜ਼ਿੱੜ ਬਹੁਤ ਜ਼ਿਆਦਾ ਹੈ ਅਸੀਂ ਉਹਨਾਂ ਦੇ ਨਾਲ ਆ ਸਾਰਾ ਚੈੱਕਅਪ ਕਰ ਰਹੇ ਹਾਂ ਬਸ ਇੱਕ ਬਹੁਤ ਜ਼ਿਆਦਾ ਜਿਹੜੀ ਚਿੰਤਾ ਵਾਲੀ ਗੱਲ ਹੈ ਕਿ ਉਹਨਾਂ ਦਾ ਕਾਰਡੀਆਕ ਰੈਸਕ ਕਦੇ ਵੀ ਹੋ ਸਕਦਾ ਹੈ ਕਿਉਂਕਿ ਸੱਤ ਦਿਨਾਂ ਦੀ ਭੁਖੜ ਤੋਂ ਬਾਅਦ ਪੱਖੜਤਾਲ ਤੋਂ ਬਾਅਦ ਕਾਰਡੀਓ ਰਿਸਕ ਬਹੁਤ ਵੱਧ ਜਾਂਦਾ ਹੈ ਇਸ ਕਰਕੇ ਅਸੀਂ ਹਮੇਸ਼ਾ ਵਾਰਨ ਕਰਦੇ ਰਹਿੰਦੇ ਹਾਂ ਕਿ ਕਿਸੇ ਵੀ ਪਲ ਕਿਸੇ ਵੀ ਘੜੀ ਕੁਝ ਵੀ ਹੋ ਸਕਦਾ ਹੈ ਧੰਨਵਾਦ ਜੀ